ਸੰਭੂ ਮੋਰਚੇ ਦੇ ਉੱਪਰ ਇੱਕ ਹੋਰ ਕਿਸਾਨ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ। ਮ੍ਰਿਤਕ ਕਿਸਾਨ ਦੇ ਸਿਰ ਸੀ 20 ਤੋਂ 25 ਲੱਖ ਰੁਪਏ ਦਾ ਕਰਜ਼ਾ, ਪਰਿਵਾਰਕ ਮੈਂਬਰ। ਸੰਭੂ ਮੋਰਚੇ ਉੱਪਰ ਇੱਕ ਹੋਰ ਕਿਸਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਕਿਸਾਨ ਸੁਖਮਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ, ਪਿੰਡ ਕਾਸਮ ਭੱਟੀ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਸੀ, ਜੋ ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ ਦੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਸੰਭਾਲ ਰਹੇ ਸਨ, ਜਿਨ੍ਹਾਂ ਦੀ ਉਮਰ 60-62 ਸਾਲ ਦੱਸੀ ਜਾ ਰਹੀ ਹੈ ਅਤੇ ਉਹ 5 ਏਕੜ ਜ਼ਮੀਨ ਦੇ ਮਾਲਕ ਸਨ। ਉਹਨਾਂ ਦੇ ਪਰਿਵਾਰ ਵਿੱਚ ਦੋ ਬੇਟੀਆਂ, ਇੱਕ ਬੇਟਾ ਹੈ। ਮ੍ਰਿਤਕ ਕਿਸਾਨ ਸੁਖਮਿੰਦਰ ਸਿੰਘ ਦੇ ਸਿਰ 20 ਤੋਂ 25 ਲੱਖ ਰੁਪਏ ਦਾ ਕਰਜ਼ਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਬੀਤੀ ਰਾਤ ਤਕਰੀਬਨ 8:30 ਵਜੇ ਦੇ ਕਰੀਬ ਜਦੋਂ ਸੁਖਮਿੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਸੰਭੂ ਮੋਰਚੇ ਵੱਲ ਜਾ ਰਹੇ ਸਨ ਤਾਂ ਪਿੱਛੋਂ ਇੱਕ ਅਣਪਛਾਤੇ ਵਾਹਨ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਭਾਰਤੀ ਕਿਸਾਨ ਯੂਨੀਅਨ ਭਟੇੜੀ ਦੇ ਸੂਬਾ ਪ੍ਰਧਾਨ ਜੰਗ ਸਿੰਘ ਭਟੇੜੀ, ਗੁਰਧਿਆਨ ਸਿੰਘ ਅਤੇ ਹੋਰ ਕਿਸਾਨ ਆਗੂਆਂ ਵੱਲੋਂ ਦੱਸਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 41ਵਾਂ ਦਿਨ ਹੋ ਚੁੱਕਿਆ ਹੈ ਅਤੇ ਅੱਜ ਲਗਭਗ ਸਾਡੇ ਸ਼ਹੀਦ ਕਿਸਾਨਾਂ ਦੀ ਗਿਣਤੀ ਵੀ 41 ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ, ਪਰੰਤੂ ਪਰਿਵਾਰ ਹਾਲੇ ਕਿਸੇ ਵੀ ਤਰ੍ਹਾਂ ਦੀ ਮਦਦ ਤੋਂ ਇਨਕਾਰ ਕਰ ਰਿਹਾ ਹੈ, ਪਰੰਤੂ ਯੂਨੀਅਨ ਦੇ ਨਾਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮ੍ਰਿਤਕ ਸੁਖਵਿੰਦਰ ਸਿੰਘ ਦਾ ਕਰਜ਼ਾ ਮਾਫ ਕੀਤਾ ਜਾਵੇ ਅਤੇ ਸ਼ਹੀਦ ਦਾ ਦਰਜਾ ਸਮੇਤ ਜੋ ਦੂਜੇ ਮ੍ਰਿਤਕ ਕਿਸਾਨਾਂ ਦੇ ਲਈ ਸੀ, ਉਹ ਵੀ ਇਸ ਪਰਿਵਾਰ ਨੂੰ ਦਿੱਤੀਆਂ ਜਾਣ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਪ੍ਰਧਾਨ ਜੀ, ਇੱਕ ਜੋ ਕਿਸਾਨ ਦੀ ਐਕਸੀਡੈਂਟ ਵਿੱਚ ਮੌਤ ਹੋਈ ਹੈ, ਕੀ ਕਿੱਥੇ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਹੈ, ਇਹਦੇ ਬਾਰੇ?
ਜੀ, ਮੈਂ ਗੁਰਧਿਆਨ ਸਿੰਘ ਸਿਉਣਾ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਢੇੜੀ ਕਲਾਂ ਤੋਂ। ਲਗਾਤਾਰ 10 ਮਹੀਨਿਆਂ ਤੋਂ ਉੱਪਰ ਹੋ ਗਏ ਦੋਵੇਂ ਮੋਰਚਿਆਂ ਤੇ, ਜਿਵੇਂ ਮੋਰਚਾ ਚੱਲ ਰਹੇ ਨੇ ਬਾਰਡਰਾਂ ਤੇ, ਜਾਂ ਸ਼ੰਭੂ ਜਾਂ ਖਨੌਰੀ, ਜਿਵੇਂ ਆਪਾਂ ਕਹਿ ਸਕਦੇ ਲੜਾਈ ਫਸਲਾਂ ਤੇ ਨਸਲਾਂ ਦੀ ਆ, ਜ਼ਬਰ ਤੇ ਸਬਰ ਦੀ ਆ, ਮੰਨਿਆ ਹੋਈਆਂ ਮੰਗਾਂ ਨੇ। ਉਹਦੇ ਵਿੱਚ ਲਗਾਤਾਰ ਤਕਰੀਬਨ ਅੱਜ ਆਪਾਂ ਕਹਿ ਸਕਦੇ ਜਿਵੇਂ ਖਨੌਰੀ ਬਾਬਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਅੱਜ 41ਵਾਂ ਦਿਨ ਮਰਨ ਵਰਤ ਹੋ ਗਿਆ। ਤਕਰੀਬਨ ਤਕਰੀਬਨ ਹੁਣ ਤੱਕ ਮੈਨੂੰ ਆ ਲੱਗਦਾ ਵੀ ਇੱਕ ਅੱਧਾ ਜੇ ਅੱਜ ਸਾਡਾ 41ਵਾਂ ਕਿਸਾਨ ਜਿਹੜਾ ਸ਼ਹੀਦ ਹੋ ਰਿਹਾ, ਸੁਖਮੰਦਰ ਸਿੰਘ। ਚਲੋ, ਪਿੰਡ ਕਿਹੜਾ ਸੀ? ਪਿੰਡ ਕਾਸਮ ਪੱਟੀ ਤੋਂ। ਬਾਕੀ ਤਿੰਨ ਬੱਚੇ ਨੇ, ਦੋ ਬੇਟੇ ਨੇ, ਇੱਕ ਬੇਟਾ, ਜ਼ਿਲ੍ਹੇ ਦੇ ਮੀਤ ਪ੍ਰਧਾਨ ਨੇ।
ਤੇ ਕਾਫੀ ਟਾਈਮ ਤੋਂ ਮੋਰਚੇ ਤੇ ਸੀਗੇ?
ਫਰੀਦਕੋਟ ਜ਼ਿਲ੍ਹਾ। ਹਾਂ ਜੀ, ਲੰਬੇ ਟਾਈਮ ਤੋਂ ਲਗਾਤਾਰ ਜਦੋਂ ਤੋਂ ਮੋਰਚਾ ਚੱਲ ਰਿਹਾ ਉਸ ਟਾਈਮ ਉਹਨਾਂ ਦੀ ਲਗਾਤਾਰ ਹਾਜ਼ਰੀ ਭਰਦੇ ਆ ਰਹੇ ਨੇ।
ਕੀ ਐਕਚੁਅਲੀ ਹੋਇਆ ਕਿਆ, ਮੌਤ ਦਾ ਕਾਰਨ ਕੀ ਹੈ?
ਐਕਚੁਅਲੀ ਅਸਲ ਪਿੰਡ ਵੱਲੋਂ ਹੋਏ 7 ਬੰਦੇ ਤੁਰੇ ਸੀ, ਚਲੋ ਖਨੌਰੀ ਬਾਰਡਰ ਜਾਣਾ, ਚਲੋ ਪ੍ਰਧਾਨ ਜੀ ਨੇ ਭਰੇੜੀ ਸਾਹਿਬ ਨੇ ਡਿਊਟੀ ਲਾ ਕੇ ਇੱਥੇ ਕੁਛ ਬੰਦੇ ਸ਼ੰਭੂ ਮੋਰਚੇ 'ਤੇ ਆ ਜਾਓ, ਤੇ 4 ਬੰਦੇ ਉਹਨਾਂ ਵਿੱਚੋਂ ਖਨੌਰੀ ਬਾਰਡਰ 'ਤੇ ਪਹੁੰਚ ਗਏ ਤੇ 3 ਇੱਥੇ ਆ ਗਏ।
ਜੀ।
ਉਹਦੇ ਵਿੱਚ ਸਾਡੇ ਜ਼ਿਲ੍ਹਾ ਮੀਤ ਪ੍ਰਧਾਨ ਵੀ ਨਾਲ ਸੀ, ਸੂਬੇ ਦੇ ਮੀਤ ਪ੍ਰਧਾਨ ਵੀ ਨਾਲ ਸੀ। ਅਸਲ ਜਦੋਂ ਇਹ ਜਾ ਰਹੇ ਸੀ ਤਾਂ ਅਚਾਨਕ ਪਿੱਛੋਂ ਕੋਈ ਤੇਜ਼ ਗੱਡੀ ਆਈ, ਮਤਲਬ ਇਹ ਫੁੱਟਪਾਥ ਦੇ ਬਿਲਕੁਲ ਨਾਲ ਸੀ, ਚੱਕ ਕੇ ਇਹਨਾਂ ਨੂੰ ਗੱਡੀ ਨੇ ਮਤਲਬ ਮਾਰਿਆ।
ਜੀ।
ਇਹਦੇ ਆਪਾਂ BJP ਸਰਕਾਰ ਦੀ ਸਾਜ਼ਿਸ਼ ਵੀ ਕਹਿ ਸਕਦੇ ਹਾਂ। ਜਿਵੇਂ ਕੱਲ੍ਹ ਜਿਹੜਾ ਖਨੌਰੀ ਬਾਰਡਰ ਉੱਤੇ ਮਹਾਂ ਪੰਚਾਇਤ ਸੀ ਇੱਕ ਬਹੁਤ ਵੱਡੀ, ਲੋਕਾਂ ਨੇ ਕੋਨੇ ਭਾਰਤ ਦੇ ਕੋਨੇ ਕੋਨੇ ਤੋਂ ਪਹੁੰਚੇ ਨੇ ਲੱਖਾਂ ਦੀ ਤਾਦਾਦ ਦੇ ਵਿੱਚ। ਜਿਵੇਂ ਉਹਨੂੰ ਖਿਲਾਫ ਕਰਨ ਵਾਸਤੇ ਕਹਿ ਸਕਦੇ ਹਾਂ, ਦੇਖੋ ਸਰਕਾਰਾਂ ਤਰ੍ਹਾਂ ਤਰ੍ਹਾਂ ਦੀਆਂ ਉਹ ਹੁੰਦੀਆਂ ਨੇ, ਪਰ ਪਰਿਵਾਰ ਵੱਲੋਂ ਇੱਕ ਬਹੁਤ ਬੜੀ ਤਾਜ਼ਾ ਮਿਸਾਲ ਕਰੀ ਗਈ ਹੈ। ਜਿਵੇਂ ਕਹਿੰਦੇ ਵੀ ਦੇਖੋ ਪਰਿਵਾਰ ਕੋਲ ਬਥੇਰਾ ਕੁਛ ਆ, ਨਿਰਸਵਾਰਥ ਹੋ ਕੇ ਉਹਨਾਂ ਨੇ ਮੋਰਚੇ ਦੀ ਸੇਵਾ ਕਰੀ ਆ, ਕਿਸਾਨਾਂ ਮਜ਼ਦੂਰਾਂ ਦੀ ਸੇਵਾ ਕਰੀ ਆ, ਸੰਘਰਸ਼ ਦਾ ਹਿੱਸਾ ਰਹੇ ਨੇ। ਵੀ ਜੋ ਵੀ ਸਰਕਾਰ ਸਰਕਾਰੀ ਪਾਲਿਸੀ ਉਹ ਕਰਦੀ ਆ ਵੀ ਸਾਨੂੰ ਉਹਦੀ ਜ਼ਰੂਰਤ ਨਹੀਂ। ਪਹਿਲੀ ਵਾਰੀ ਉਦਾਹਰਨ
ਤੇ ਇਹਦੇ ਵਿੱਚ ਤਿੰਨ ਜਣੇ ਸੀ, ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਜਾਂ ਹੋਰ ਵੀ ਕੋਈ ਘਾਇਲ ਹੋਇਆ ਇਹਦੇ?
ਨਹੀਂ, ਅਸਲ ਜਿਹੜੇ ਇਹ ਤਿੰਨ ਵੀਰ ਸੀ ਇਹਨਾਂ ਦਾ ਤਾਂ ਵੀ ਇੱਕ ਤਾਂ ਉਹ ਹੋਇਆ ਜਿਹੜਾ ਇਹ ਹੋਇਆ, ਜਿਹੜਾ ਉਹ ਘਟਨਾ ਆ ਉਹ ਹੈਗੀ ਬਰਨਾਲੇ ਦੀ, ਉੱਥੇ ਬੱਸ ਗਿਆ ਜਿਹੜਾ ਐਕਸੀਡੈਂਟ ਹੋਇਆ, ਉਹ ਅਲੱਗ ਸੀ।
ਹਾਂ, ਨਹੀਂ ਉਹ ਤੇ ਉਹ ਅਲੱਗ ਗੱਲ ਆ, ਆਪਾਂ ਸੁਖਮਿੰਦਰ ਦੀ ਗੱਲ ਕਰ ਰਹੇ ਹਾਂ।
ਨਾ ਭਾਈ ਵੀ ਉਹ ਗੱਲ
ਹਾਂ, ਉਹ ਅਲੱਗ ਸੀ। ਇੱਥੇ ਮੋਰਚੇ ਵੱਲੋਂ ਸੁਖਮੰਦਰ ਸਿੰਘ ਪੈਦਲ ਜਾ ਰਹੇ ਸੀ ਅਸਲ।
ਤੇ ਇਹਨਾਂ ਦੇ ਪਰਿਵਾਰ ਵਾਲੇ ਵੀ ਇੱਥੇ ਆਏ ਹੋਏ ਲਾਸ਼ ਲੈਣ ਵਾਸਤੇ?
ਹਾਂ ਜੀ, ਪਰਿਵਾਰ ਵਾਲੇ ਆਏ, ਉਹਨਾਂ ਦੇ ਬੇਟੀ ਵੀ ਆਈ ਤੇ ਬੇਟੇ ਵੀ ਆਏ।
ਤੇ ਪੁਲਿਸ ਕੰਪਲੇਂਟ ਕਰਤੀ ਕੀ ਆਸ਼ਵਾਸਨ?
ਜੀ, ਪੁਲਿਸ ਕੰਪਲੇਂਟ ਕਰਤੀ, ਸਾਰਾ ਕੁਛ ਉਹਨਾਂ ਨੂੰ ਦੱਸਿਆ ਗਿਆ ਜੋ ਹਕੀਕਤ ਮਤੀ, ਪਰ ਪਰਿਵਾਰ ਵੱਲੋਂ ਜਿਹੜਾ ਬਹੁਤ ਬੜਾ ਫੈਸਲਾ ਲਿਆ ਗਿਆ ਨਿਸਵਾਰਥ ਸੇਵਾ। ਜਿਵੇਂ ਨਹੀਂ ਅੱਜ ਕੱਲ੍ਹ ਲੋਕ ਲਾਲਚ ਕਰਦੇ ਨੇ ਸਾਨੂੰ ਜਦੋਂ 5 ਲੱਖ ਦੀ ਪਾਲਿਸੀ ਮਿਲਦੀ ਆ ਜਾਂ ਪਰਿਵਾਰ ਨੂੰ ਨੌਕਰੀ ਮਿਲਦੀ ਜਾਂ ਬਕਾਇਦਾ, ਇਹਨਾਂ ਨਿਸਵਾਰਥ ਹੋ ਕੇ ਹੀ ਸੇਵਾ ਕਰੀ, ਮਤਲਬ ਬਹੁਤ ਘੱਟ ਲੋਕ ਨੇ। ਬਾਕੀ ਜਿਵੇਂ ਸੈਂਟਰ ਸਰਕਾਰ ਜਾਂ ਹੋਰ ਲੋਕ ਪਕਾਵਾਂ ਨੇ, ਜਿੱਦਾਂ ਕਿਸਾਨ ਇਕੱਠੇ ਹੋ ਕੇ ਬੈਠੇ ਨੇ, ਪੈਸੇ ਇਕੱਠੇ ਕਰਦੇ ਮਾਮਲਾ ਨੇ, ਬਜ਼ੁਰਗਾਂ ਨੂੰ ਭੇਜ ਦਿੰਦੇ ਨੇ, ਫਿਰ ਪਾਲਿਸੀਆਂ ਲੈ ਲੈਂਦੇ ਨੇ, ਐਵੇਂ ਨਹੀਂ, ਇੱਕ ਐਵੇਂ ਦੀ ਕੋਈ ਗੱਲ ਨਹੀਂ, ਇੱਕ ਸ਼ਹੀਦੀ ਦਾ ਦਰਜਾ ਦੇਖੋ।
ਇੱਦਾਂ ਦੀ ਜੀ ਬਿਲੋਂਗ ਕਰਦੇ ਹੋ ਔਰ ਕੀ ਐਕਸੀਡੈਂਟ ਵਿੱਚ ਕਿਹਦੀ ਮੌਤ?
ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਏਕਤਾ ਭੰਡੇਰੀ ਕਲਾਂ। ਇਹ ਤਿੰਨ ਬੰਦੇ ਮਤਲਬ ਆਪਣੇ ਸਰਬਜੀਤ ਸਿੰਘ ਸੂਬੇ ਦੇ ਮੀਤ ਪ੍ਰਧਾਨ, ਦਰਸ਼ਨ ਸਿੰਘ ਤੇ ਆਪਣਾ ਸੁਖਵਿੰਦਰ ਸਿੰਘ ਆਪਣੇ ਜ਼ਿਲ੍ਹੇ ਦੇ ਮੀਤ ਪ੍ਰਧਾਨ। ਇਹ ਉੱਥੋਂ ਫਰੀਦਕੋਟ ਤੋਂ ਤੁਰੇ ਨੇ, ਇਹ ਸ਼ੰਭੂ ਨੂੰ ਆ ਗਏ, ਬਾਕੀ ਚਾਰ ਬੰਦੇ ਖਨੌਰੀ ਨੂੰ ਚਲੇ ਗਏ। ਜਦੋਂ ਉਰੇ ਆਏ ਨੇ, ਮਤਲਬ ਉਰੇ ਆ ਕੇ ਇਹ ਗੱਡੀ 'ਚੋਂ ਉਤਰ ਕੇ ਨਾ ਇੱਕ ਟੈਂਪੂ ਵਾਲੇ ਨੂੰ ਕਹਿਣ ਲੱਗੇ ਵੀ ਸਾਨੂੰ ਛੱਡਿਆ ਯਾਰ, ਜੋ ਬਣਦਾ ਅਸੀਂ ਦੇ ਦਾਂਗੇ। ਉਹ ਮੰਨਿਆ ਨਹੀਂ ਹੈਗਾ। ਉਹ ਤੋਂ ਬਾਅਦ ਕੀ ਹੋਇਆ, ਕੋਈ ਗੱਡੀ ਵਾਲਾ ਵਿਚਾਰਾ ਆ ਗਿਆ, ਉਹ ਕਹਿੰਦਾ ਚਲੋ ਮੈਂ ਜਾਣਾ, ਮੈਂ ਤੁਹਾਨੂੰ ਛੱਡ ਦਾਂਗਾ। ਉਹ ਛੱਡ ਕੇ ਉਹਨਾਂ ਨੂੰ ਉੱਥੇ ਕਿਤੋਂ ਵੀ ਮੇਰਾ ਰਸਤਾ ਇੱਥੇ ਤੱਕ ਹੈ, ਅੱਗੇ ਤੁਸੀਂ ਵਗ ਜਾਓ ਤੁਰ ਕੇ।
ਮਤਲਬ ਪੈਦਲ ਮੋਰਚੇ ਵੱਲ ਚਲੇ ਗਏ?
ਹਾਂ, ਇਹ ਉੱਥੋਂ ਤੁਰ ਪਏ ਪੈਦਲ।
ਜੀ।
ਇਹ ਤੁਰੇ ਜਾ ਰਹੇ ਨੇ, ਇੱਕ ਭਿਆਨਕ ਗੱਡੀ ਆਈ ਹੈ, ਬੜੀ ਤਕੜੀ, ਬੜੀ ਗੱਡੀ। ਉਹ ਗੱਡੀ ਦੇ ਮਤਲਬ ਆ ਕੇ ਤੇ ਇਹਨੇ ਫੇਟ ਮਾਰੀ, ਇਹ 15 ਫੁੱਟ ਦੂਰ ਜਾ ਗਿਰਿਆ।
ਜੀ।
ਸਰਬਜੀਤ ਸਿੰਘ ਕਹਿਣ ਲੱਗਿਆ ਦਰਸ਼ਨ ਸਿੰਘ ਨੂੰ ਵੀ ਆਪਣਾ ਬੰਦਾ ਤਾਂ ਯਾਰ ਖਤਮ ਹੋ ਗਿਆ। ਦਰਸ਼ਨ ਸਿੰਘ ਕਹਿੰਦਾ ਨਹੀਂ ਵੀ ਇਹ ਜੀ ਕੋਈ ਗੱਲ ਨਹੀਂ ਹੈਗੀ।
ਇਹ ਘਟਨਾ ਕੱਲ ਰਾਤ ਦੀ ਹੈ?
ਕੱਲ੍ਹ ਦਾ, ਹਾਂ ਜੀ, 8 ਵਜੇ ਦੀ ਹੈ।
ਠੀਕ ਹੈ ਜੀ।
ਹਾਂ, ਫਿਰ ਇਹ ਉੱਥੇ ਉਡੀਕਿਆ, ਇਹਨਾਂ ਨੇ ਫੋਨ ਫਾਨ ਵੀ ਲਾਏ ਸਾਨੂੰ, ਅਸੀਂ ਵੀ ਸਾਡੇ ਕੋਲ ਫੋਨ ਨਹੀਂ ਲੱਗੇ ਹੈਗੇ, ਅਸੀਂ ਖਨੌਰੀ ਤੇ ਅਸੀਂ ਵੀ ਰਾਤ 10 ਵਜੇ ਆ ਕੇ ਘਰਾਂ ਵੜੇ ਆ।
ਜੀ। ਜੀ।
ਮੇਰਾ ਕਹਿਣ ਦਾ ਭਾਵ ਹੈਗਾ ਵੀ ਜਿਹੜਾ ਦੇਖੋ ਸ਼ਹੀਦੀ ਦਰਜਾ ਉਹ ਇਹਨੂੰ ਮਿਲਣਾ ਚਾਹੀਦਾ ਪਰਿਵਾਰ ਨੂੰ, ਅਤੇ ਜਿਹੜੀਆਂ ਹੋਰ ਆਪਾਂ ਉਹ ਦਿੰਦੇ ਹਾਂ ਕੁਛ ਵੀ ਆ, ਉਹ ਨਹੀਂ ਵੀ ਮੰਨਦੇ ਹੈਗੇ, ਨਾ ਮੰਨਣ, ਪਰ ਆਪਣੇ ਜਥੇਬੰਦੀਆਂ ਵੱਲੋਂ ਤਾਂ ਅਸੀਂ ਕਹਿੰਦੇ ਹਾਂ ਵੀ ਜਿਹੜਾ ਹੈਗਾ ਉਹ ਚੀਜ਼ ਮਿਲਣੀ ਚਾਹੀਦੀ ਹੈ।
ਜੀ। ਜੀ। ਮਤਲਬ ਸਰਕਾਰ ਕੋਲੋਂ ਮੰਗ ਕਰਦੇ ਹੋ ਜੋ ਵੀ ਸਹੂਲਤਾਂ ਹੈ?
ਹਾਂ ਹਾਂ, ਜਿਹੜੀ ਵੀ ਸਹੂਲਤ ਹੈ। ਪਰਿਵਾਰ ਕਹੀ ਜਾਵੇ, ਕੋਈ ਗੱਲ ਨਹੀਂ ਹੈਗੀ ਆਪਾਂ ਨੂੰ।
ਪਰ ਜਥੇਬੰਦੀ ਵੱਲੋਂ ਮੰਗ ਉਹ
ਹਾਂ, ਮੰਗ ਤਾਂ ਦੇਖੋ ਇਹ ਚੀਜ਼ ਦੀ ਬਣਦੀ ਆ, ਮਤਲਬ ਵੀ ਉਹ ਅਸੀਂ ਕੋਈ ਐਂ ਨਹੀਂ ਬੈਠੇ ਹੈਗੇ ਵੀ ਸਾਡੇ ਇੱਥੇ ਸ਼ਹੀਦ ਹੋਈ ਜਾਣ ਵੀ ਅਸੀਂ ਮੰਗਾਂ ਲਈ ਜਾਈਏ।
ਜੀ।
ਅਸੀਂ ਤਾਂ ਦੇਖੋ ਆਪਣੀਆਂ ਮੰਗਾਂ ਬਾਰੇ ਬੈਠੇ ਹਾਂ।
ਜੀ।
ਹੁਣ ਜਦ ਮੰਗਾਂ ਬਾਰੇ ਸਾਡੇ ਬੰਦੇ ਆਉਣਗੇ ਨਾ, ਸ਼ਹੀਦ ਤਾਂ ਹੋਣਗੇ ਹੀ। ਹੁਣ ਕੀ ਪਤਾ ਕਿੱਥੇ ਕੱਲਰੀ ਹੈਗੀ, ਕਿੱਥੇ ਨਹੀਂ ਹੈਗੀ ਹੈ, ਕੋਈ ਪਤਾ ਨਹੀਂ ਹੈਗਾ ਕਿੱਥੇ ਮਰਨਾ ਕਿੱਥੇ ਜੰਮਣਾ। ਸਾਨੂੰ ਕਿਹੜਾ ਪਤਾ ਵੀ ਸਾਡੇ ਨਾਲ ਕੀ ਬਣਨਾ।
ਜੀ।
ਸਾਨੂੰ ਚਾਅ ਨਹੀਂ ਹੈਗਾ ਵੀ ਸਾਨੂੰ ਮਤਲਬ ਪੈਸੇ ਮਿਲਣ ਜੀ, ਪਰ ਨਾ ਅਸੀਂ ਕਹਿੰਦੇ ਵੀ ਆਖਰ ਨੂੰ ਚਲੋ ਸਾਡਾ ਸ਼ਹੀਦੀ ਦਰਜਾ ਹੈਗਾ ਬੰਦਾ ਉਹ ਮਿਲੇ, ਇਹ ਚੀਜ਼ ਦੀ ਗੱਲ ਹੈ।
ਜੀ।
ਬਾਕੀ ਅਸੀਂ ਤਾਂ ਮੰਗਾਂ ਵਾਸਤੇ ਬੈਠੇ ਹਾਂ, ਜੋ ਕੋਲ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ ਉਹ ਕੋਲ ਅਸੀਂ ਬੈਠੇ ਰਹਾਂਗੇ।